ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਿੰਡ ਆਲੋਅਰਖ ਪਹੁੰਚੇ ਹੋਏ ਹਾਂਗੇ, ਜਿਸ ਨੂੰ ਤਹਿਸੀਲ ਭਵਾਨੀਗੜ੍ਹ ਤੇ ਜ਼ਿਲ੍ਹਾ ਸੰਗਰੂਰ ਲੱਗਦਾ ਹੈਗਾ ਜੀ। ਇਸ ਪਿੰਡ ਦੀ ਵੀਡੀਓ ਆਪਾਂ ਆਪਣੇ ਵੀਰ ਨਸ਼ਾ ਮੁਕਤੀ ਪ੍ਰਧਾਨ ਗੁਰਪ੍ਰੀਤ ਸਿੰਘ ਤੇ ਆਪਣੇ ਪੰਚਾਇਤ ਮੈਂਬਰ ਗੁਰਮੁਖ ਸਿੰਘ ਜੀ, ਉਹਨਾਂ ਦੇ ਕਹਿਣ ਤੇ ਬਣਾਉਣ ਵਾਸਤੇ ਆਏ ਆਂਗੇ ਜੀ। ਤੇ ਆਪਾਂ ਤੁਹਾਨੂੰ ਇਸ ਪਿੰਡ ਦਾ ਇਤਿਹਾਸਕ ਗੁਰਦੁਆਰਾ ਤੇ ਆਪਾਂ ਤੁਹਾਨੂੰ ਬਹੁਤ ਵਧੀਆ ਸਕੂਲ ਤੇ ਸਾਰਾ ਪਿੰਡ ਦਿਖਾਵਾਂਗੇ ਜੀ। ਤੇ ਆਜੋ ਆਪਾਂ ਹੁਣ ਚੱਲਦੇ ਹਾਂ ਪਿੰਡ ਵਿੱਚ ਜੀ। ਪਿੰਡ ਵਿੱਚ ਚੱਲਦਿਆਂ ਹੋਇਆਂ ਜੀ ਆਪਾਂ ਸਭ ਤੋਂ ਪਹਿਲਾਂ ਚੱਲਾਂਗੇ ਪਿੰਡ ਦੇ ਗਰਾਊਂਡ ਵਿੱਚ ਜੀ। ਪਿੰਡ ਦੀ ਪੰਚਾਇਤ ਵੱਲੋਂ ਬਹੁਤ ਵਧੀਆ ਗਰਾਊਂਡ ਬਣਾਇਆ ਗਿਆ ਹੈਗਾ ਜੀ, ਦੇਖ ਕੇ ਬਹੁਤ ਵਧੀਆ ਲੱਗਿਆ। ਤੁਸੀਂ ਦੇਖ ਸਕਦੇ ਹੋ ਪਿੰਡ ਦੀ ਪੰਚਾਇਤ ਵੱਲੋਂ ਕਿੰਨਾ ਵਧੀਆ ਗਰਾਊਂਡ ਬਣਾਇਆ ਗਿਆ ਹੈਗਾ, ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਆਪਾਂ ਹੁਣ ਤੁਹਾਨੂੰ ਅੱਗੇ ਅੱਗੇ ਚੱਲਾਂਗੇ, ਆਪਾਂ ਪਿੰਡ ਵਿੱਚ ਐਂਟਰ ਹੋਵਾਂਗੇ ਜੀ। ਦੇਖ ਕੇ ਬਹੁਤ ਵਧੀਆ ਲੱਗਿਆ ਇਸ ਪਿੰਡ ਵਿੱਚ ਜਾ ਕੇ। ਤੇ ਇਹ ਪਿੰਡ ਕਾਫੀ ਵੱਡਾ ਵੀ ਸੀਗਾ। ਇਸ ਪਿੰਡ ਦੀ ਵੋਟ ਜੀ ਉੱਨੀ ਸੌ ਤੋਂ ਲੈ ਕੇ ਇੱਕੀ ਸੌ ਸੀਗੀ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਪਿੰਡ ਦੀ ਸੱਥ ਵਿੱਚ ਜੀ। ਸਭ ਤੋਂ ਪਹਿਲਾਂ ਆਪਾਂ ਪਿੰਡ ਦਾ ਦਰਵਾਜ਼ਾ ਦੇਖਿਆ ਜੀ, ਬਹੁਤ ਵਧੀਆ ਤੇ ਖੂਬਸੂਰਤ ਬਣਾਇਆ ਗਿਆ ਹੈਗਾ, ਦੇਖ ਕੇ ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਇੱਕ ਪੁਰਾਣਾ ਖੂਹ। ਇਹ ਆਪਣੇ ਪੰਚਾਇਤ ਮੈਂਬਰ ਨੇ ਜੀ, ਤੇ ਸੁਣਨ ਵਿੱਚ ਆਇਆ ਇਹਨਾਂ ਤੋਂ ਕਿ ਵੀ ਸਾਰਾ ਪਿੰਡ ਪੁਰਾਣੇ ਸਮੇਂ ਵਿੱਚ ਇੱਥੋਂ ਪਾਣੀ ਭਰਦਾ ਰਿਹਾ ਹੈਗਾ ਜੀ। ਇਸ ਕਰਕੇ ਇਹਨਾਂ ਨੇ ਇਹ ਪੁਰਾਣਾ ਖੂਹ ਬਹੁਤ ਚੰਗੀ ਤਰ੍ਹਾਂ ਸਾਂਭਿਆ ਹੋਇਆ ਹੈਗਾ, ਦੇਖ ਕੇ ਬਹੁਤ ਵਧੀਆ ਲੱਗਿਆ। ਤੇ ਆਜੋ ਹੁਣ ਆਪਾਂ ਅੱਗੇ ਅੱਗੇ ਚੱਲਦਿਆਂ ਹੋਇਆਂ ਪਿੰਡ ਦੀ ਸੱਥ ਦੇ ਵਿੱਚ ਦੀ ਆਪਾਂ ਇੱਕ ਗੇੜਾ ਕੱਢਾਂਗੇ। ਤੇ ਆਜੋ ਆਪਾਂ ਤੁਹਾਨੂੰ ਸਾਰਾ ਪਿੰਡ ਵੀ ਦਿਖਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਪਿੰਡ ਦੀ ਗਊਸ਼ਾਲਾ ਵਿੱਚ। ਪਿੰਡ ਦੀ ਪੰਚਾਇਤ ਵੱਲੋਂ ਬਹੁਤ ਵਧੀਆ ਕੰਮ ਕੀਤਾ ਹੋਇਆ ਹੈਗਾ ਜੀ, ਗਊਸ਼ਾਲਾ ਵਾਸਤੇ ਇੱਕ ਸ਼ੈੱਡ ਪਵਾ ਕੇ ਦਿੱਤਾ ਗਾ। ਇਹਨਾਂ ਦੀ ਸੋਚ ਨੂੰ ਬਹੁਤ ਵਧੀਆ ਸਲਾਮ ਆ ਜੀ, ਦੇਖ ਕੇ ਬਹੁਤ ਵਧੀਆ ਲੱਗਿਆ। ਤੇ ਉਸ ਤੋਂ ਬਾਅਦ ਆਪਾਂ ਪੰਚਾਇਤ ਘਰ ਦਿਖਾਵਾਂਗੇ ਜੀ। ਪਿੰਡ ਵੱਲੋਂ ਬਹੁਤ ਵਧੀਆ ਕੀਤਾ ਗਿਆ ਹੈਗਾ, ਦੇਖ ਕੇ ਬਹੁਤ ਵਧੀਆ ਲੱਗਿਆ। ਤੇ ਆਜੋ ਆਪਾਂ ਹੁਣ ਚੱਲਦੇ ਹੋਏ ਫਿਰ ਚੱਲਾਂਗੇ ਜੀ ਨਗਰ ਖੇੜੀ ਤੇ। ਉਸ ਤੋਂ ਬਾਅਦ ਆਪਾਂ ਚੱਲਾਂਗੇ ਪ੍ਰਾਚੀਨ ਸ਼ਿਵ ਮੰਦਿਰ ਤੇ ਜੀ। ਕਰੋ ਜੀ ਦਰਸ਼ਨ, ਸ਼ਿਵ ਮੰਦਿਰ ਦੇ ਆਪਾਂ ਪਹੁੰਚ ਚੁੱਕੇ ਆਂਗੇ, ਦੇਖ ਕੇ ਬਹੁਤ ਵਧੀਆ ਲੱਗਿਆ। ਤੇ ਆਜੋ ਹੁਣ ਆਪਾਂ ਅੱਗੇ ਅੱਗੇ ਚੱਲਦਿਆਂ ਹੋਇਆਂ ਤੁਹਾਨੂੰ ਬਾਹਰੋਂ ਸ਼ਿਵ ਮੰਦਿਰ ਦਿਖਾਵਾਂਗੇ ਜੀ, ਦੇਖ ਕੇ ਬਹੁਤ ਵਧੀਆ ਲੱਗਿਆ। ਤੇ ਹੁਣ ਆਪਾਂ ਸ਼ਿਵ ਮੰਦਿਰ ਦੇ ਅੰਦਰ ਚੱਲਾਂਗੇ ਜੀ। ਬਹੁਤ ਜ਼ਿਆਦਾ ਵਧੀਆ ਲੱਗਿਆ ਦੇਖ ਕੇ, ਇੱਕ ਸ਼ਾਂਤਮਈ ਜਗ੍ਹਾ, ਸਕੂਨ ਬਹੁਤ ਮਿਲਿਆ ਦੇਖ ਕੇ। ਅੱਗੇ ਅੱਗੇ ਚੱਲਦਿਆਂ ਹੋਇਆਂ ਆਪਾਂ ਤੁਹਾਨੂੰ ਸਾਰਾ ਮੰਦਿਰ ਦਿਖਾਵਾਂਗੇ। ਫਿਰ ਆਪਾਂ ਚੱਲਾਂਗੇ ਜੀ ਫੇਰ ਪਿੰਡ ਵਿੱਚ। ਆਪਾਂ ਇੱਕ ਗੇੜਾ ਪਿੰਡ ਦੇ ਉੱਪਰ ਦੀ ਤੇ ਇੱਕ ਗੇੜਾ ਆਪਾਂ ਪਿੰਡ ਦੇ ਵਿੱਚ ਦੀ ਦੇਵਾਂਗੇ ਜੀ।
ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਜੀ, Unlucky blog36। ਤੇ ਆਪਣੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ ਜੀ, ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਅੱਗੇ ਅੱਗੇ ਚੱਲਾਂਗੇ, ਆਪਣੇ ਨਾਲ ਤੁਸੀਂ ਜੁੜੇ ਰਹੋ। ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਜੀ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਜੀ, Unlucky blog36। ਤੇ ਫਿਰ ਦੇਖੀ ਜੀ ਆਪਾਂ ਨੇ ਪਿੰਡ ਦੀ ਟੈਂਕੀ। ਉਸ ਤੋਂ ਬਾਅਦ ਆਪਾਂ ਚੱਲਾਂਗੇ ਸਕੂਲ ਵਿੱਚ ਜੀ। ਇਹ ਸਾਰਾ ਸਕੂਲ ਪਿੰਡ ਦੀ ਪੰਚਾਇਤ ਵੱਲੋਂ ਏਸੀ ਕਰਵਾਇਆ ਗਿਆ ਗਾ ਜੀ। ਤੇ ਅੱਜ ਆਪਾਂ ਤੁਹਾਨੂੰ ਕਲਾਸਾਂ ਵੀ ਦਿਖਾਵਾਂਗੇ ਸਕੂਲ ਦੀਆਂ। ਬਹੁਤ ਵਧੀਆ ਲੱਗਿਆ ਦੇਖ ਕੇ, ਸਕੂਲ ਦੀਆਂ ਕਲਾਸਾਂ ਬਹੁਤ ਵਧੀਆ ਬਣਾਈਆਂ ਗਈਆਂ ਨੇ। ਇਹ ਇੱਕ ਸਰਕਾਰੀ ਸਕੂਲ ਨਹੀਂ ਲੱਗਦਾ ਸੀ, ਇੱਕ ਤਰ੍ਹਾਂ ਪ੍ਰਾਈਵੇਟ ਸਕੂਲਾਂ ਵਾਂਗੂ ਇਹਨਾਂ ਨੇ ਇੰਨਾ ਸਜਾਵਟਾਂ ਤੇ ਇੰਨਾ ਵਧੀਆ ਬਣਾਇਆ ਗਿਆ ਗਾ, ਦੇਖ ਕੇ ਬਹੁਤ ਵਧੀਆ ਲੱਗਿਆ। ਮਿਲਦੇ ਹਾਂ ਜੀ ਆਪਾਂ ਹੁਣ ਕਿਸੇ ਅਗਲੇ ਨਵੇਂ ਪਿੰਡ ਵਿੱਚ ਜੀ।